ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।
ਬਦਲਾਵ ਇੱਕ ਛੋਟਾ ਜਿਹਾ ਸ਼ਬਦ ਹੈ, ਪਰ ਇਸ ਦੀ ਤਾਕਤ ਬੇਮਿਸਾਲ ਹੈ। ਬਦਲਾਵ ਹੀ ਉਹ ਰਾਹ ਹੈ ਜਿਹੜਾ ਅੰਧਕਾਰ ਵਿੱਚ ਚਾਨਣ ਲਿਆਉਂਦਾ ਹੈ। ਇੱਕ ਸਕਾਰਾਤਮਕ ਸੋਚ ਰੂਪੀ ਬਦਲਾਵ ਨਾਲ ਦੇਸ਼ ਤੇ ਸਮਾਜ ਦੇ ਵਿੱਚ ਇੱਕ ਉੱਚ ਪੱਧਰੀ ਸੋਚ ਦਾ ਵਾਧਾ ਕੀਤਾ ਜਾ ਸਕਦਾ ਹੈ। ਇੱਕ ਸੋਚ ਜਿਸ ਵਿੱਚ ਹਰ ਭੇਦਭਾਵ ਖਤਮ ਹੁੰਦਾ ਹੈ। ਇਸ ਲਈ ਪੰਜਾਬ ਸਰਕਾਰ ਦਾ ਇਹ ਉਪਰਾਲਾ, ਜਿਸ ਵਿੱਚ ਮੁੰਡੇ ਤੇ ਕੁੜੀ ਦਾ ਭੇਦਭਾਵ ਭਾਵੇਂ ਸਿੱਖਿਆ, ਸਿਹਤ ਪੱਖੋਂ, ਰਹਿਣ ਸਹਿਣ ਪੱਖੋਂ ਜਾਂ ਸਵੈ ਨਿਰਭਰ ਬਣਾਉਣ ਪੱਖੋਂ ਹੋਵੇ, ਹਰ ਪੱਧਰ ਤੇ ਕੰਮ ਕੀਤਾ ਗਿਆ ਹੈ, ਤਾਂ ਜੋ ਹਰ ਕੁੜੀ ਨੂੰ ਮੁੰਡਿਆਂ ਦੇ ਬਰਾਬਰ ਹੋਣ ਦੀ ਪਹਿਚਾਣ ਮਿਲੇ। ਬੇਟੀ ਬਚਾਓ, ਬੇਟੀ ਪੜ੍ਹਾਓ ਸਿਰਫ ਇੱਕ ਸਕੀਮ ਨਹੀਂ, ਇੱਕ ਸੁਪਨੇ ਨੂੰ ਹਕੀਕਤ ਬਣਾਉਣ ਦਾ ਜਜ਼ਬਾ ਹੈ, ਜਿੱਥੇ ਕੁੜੀਆਂ ਨੂੰ ਉਹਨਾਂ ਦੇ ਹੱਕਾਂ ਦੀ ਪਹਿਚਾਣ ਕਰਾਉਣਾ, ਉਹਨਾਂ ਨੂੰ ਸਿੱਖਣ, ਜੀਣ ਅਤੇ ਸੁਪਨੇ ਵੇਖਣ ਦਾ ਹੱਕ ਦਿਵਾਉਣਾ ਹੈ। ਗੁਰਬਾਣੀ ਵਿੱਚ ਵੀ ਕਿਹਾ ਗਿਆ ਹੈ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੀ ਰਾਜਾਨ, ਕਿ ਇੱਕ ਔਰਤ ਹੀ ਕਿਸੇ ਮਹਾਨ ਵਿਅਕਤੀ ਜਾਂ ਰਾਜੇ ਦੀ ਜਨਨੀ ਮੰਨੀ ਜਾਂਦੀ ਹੈ। ਕੁੜੀਆਂ ਦਾ ਘਟਦਾ ਲਿੰਗ ਅਨੁਪਾਤ, ਸਿੱਖਿਆ ਵਿੱਚ ਕੁੜੀਆਂ ਦੀ ਘੱਟ ਸੰਖਿਆ ਤੇ ਛੋਟੀ ਉਮਰੇ ਵਿਆਹ, ਇਹ ਸਭ ਕੁਝ ਪੁਰਾਣੇ ਵਿਚਾਰਾਂ ਦਾ ਨਤੀਜਾ ਸੀ, ਜਿਸ ਦਾ ਅਸਰ ਸਾਰੇ ਪਰਿਵਾਰ, ਸਮਾਜ, ਆਖਰਕਾਰ ਦੇਸ਼ ਤੇ ਪੈਂਦਾ ਰਿਹਾ। ਬੇਟੀ ਬਚਾਓ, ਬੇਟੀ ਪੜ੍ਹਾਓ, ਇਸ ਯੋਜਨਾ ਦਾ ਮੁੱਖ ਮਕਸਦ ਕੁੜੀਆਂ ਦੇ ਜਨਮ ਨੂੰ ਪ੍ਰੋਤਸਾਹਿਤ ਕਰਨਾ, ਉਹਨਾਂ ਦੀ ਸੁਰੱਖਿਆ ਕਰਨ ਦੇ ਨਾਲ-ਨਾਲ ਉਹਨਾਂ ਦੀ ਸਿੱਖਿਆ ਤੇ ਧਿਆਨ ਕੇਂਦਰਿਤ ਕਰਨਾ ਹੈ। ਦੱਸ ਦਈਏ ਕਿ ਇਸ ਯੋਜਨਾ ਦੇ ਤਹਿਤ ਕੁੜੀਆਂ ਦੇ ਵਿਕਾਸ ਦੇ ਲਈ ਕੁਝ ਮੁੱਖ ਸਕੀਮਾਂ ਬਣਾਈਆਂ ਗਈਆਂ ਹਨ, ਜਿਨ੍ਹਾਂ ਵਿੱਚ ਨਵ ਜੰਮੀਆਂ ਬੱਚੀਆਂ ਨੂੰ ਸੱਤ ਬਿਮਾਰੀਆਂ ਤੋਂ ਬਚਾਉਣ ਦੇ ਲਈ ਮੁਫਤ ਟੀਕਾਕਰਨ ਅਤੇ 18 ਸਾਲ ਤੱਕ ਦੀ ਬੱਚਿਆਂ ਦੇ ਲਈ ਮੁਫਤ ਸਿਹਤ ਚੈੱਕਅਪ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ। ਸਿਰਫ ਇੰਨਾ ਹੀ ਨਹੀਂ, ਆਂਗਨਵਾੜੀ ਕੇਂਦਰਾਂ ਰਾਹੀਂ ਬੱਚੀਆਂ ਨੂੰ ਪੌਸ਼ਟਿਕ ਭੋਜਨ ਮੁਹੱਈਆ ਕਰਾਇਆ ਜਾਂਦਾ ਹੈ ਤੇ ਮਾਈ ਭਾਗੋ ਵਿੱਦਿਆ ਸਕੀਮ ਦੇ ਤਹਿਤ 9ਵੀਂ ਤੇ 12ਵੀਂ ਦੀਆਂ ਕੁੜੀਆਂ ਨੂੰ ਸਕੂਲ ਜਾਣ ਲਈ ਮੁਫਤ ਸਾਈਕਲਾਂ ਤੇ ਹੋਰ ਵੀ ਵਿਸ਼ੇਸ਼ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਤੇ ਕੁੜੀਆਂ ਦੀ ਉਡਾਨ ਨੂੰ ਖੰਭ ਦੇਣ ਦੇ ਲਈ ਮੁਫਤ ਸੈਨੀਟਰੀ ਪੈਡ ਪ੍ਰਦਾਨ ਕੀਤੇ ਜਾਂਦੇ ਨੇ, ਤਾਂ ਜੋ ਇਹ ਕੁੜੀਆਂ ਹਾਈਜੀਨ ਪੱਖੋਂ ਵੀ ਵਾਂਝੀਆਂ ਨਾ ਰਹਿਣ। ਪੰਜਾਬ ਸਰਕਾਰ ਦੇ ਇਸ ਮਿਸ਼ਨ ਦੇ ਤਹਿਤ ਲੋੜਵੰਦ ਬੱਚਿਆਂ ਨੂੰ ਉਹਨਾਂ ਦੀ ਸਿੱਖਿਆ, ਸਿਹਤ ਤੇ ਵਿਕਾਸ ਲਈ 4000 ਰੁਪਏ ਪ੍ਰਤੀ ਮਹੀਨੇ ਦੀ ਸਹਾਇਤਾ ਦਿੱਤੀ ਜਾਂਦੀ ਹੈ, ਜਿਸ ਦਾ ਨਾਂ ਹੈ ਮਿਸ਼ਨ ਵਾਤਸਲਿਆ। ਨਾਲ ਹੀ ਨਾਲ ਬੱਚਿਆਂ ਦੀ ਮਦਦ ਲਈ ਪੰਜਾਬ ਸਰਕਾਰ ਵੱਲੋਂ 1098 ਚਾਈਲਡ ਹੈਲਪਲਾਈਨ ਸੇਵਾ ਚਲਾਈ ਗਈ ਹੈ। ਨਾ ਸਿਰਫ ਇਹਨਾਂ ਬੱਚਿਆਂ ਲਈ ਬਲਕਿ ਔਰਤਾਂ ਦੀ ਸੁਰੱਖਿਆ ਲਈ ਵੀ 181 ਵਿਮਨ ਹੈਲਪਲਾਈਨ ਮੌਜੂਦ ਹੈ। ਸਿਰਫ ਸੁਰੱਖਿਆ ਹੀ ਨਹੀਂ, ਪਰ ਸਕਸ਼ਮ ਆਂਗਨਵਾੜੀ ਅਤੇ ਪੋਸ਼ਣ ਸਕੀਮ ਦੇ ਤਹਿਤ ਗਰਭਵਤੀ ਔਰਤਾਂ ਨੂੰ 6 ਮਹੀਨਿਆਂ ਤੱਕ ਮੁਫਤ ਪੋਸ਼ਣ ਤੇ ਸਿਹਤ ਸੇਵਾਵਾਂ ਦਿੱਤੀਆਂ ਜਾਂਦੀਆਂ ਨੇ।
ਅਸੀਂ ਬਹੁਤ ਸਾਰੀਆਂ ਸਕੀਮਾਂ ਚਲਾ ਰਹੇ ਹਾਂ, ਜਿਨ੍ਹਾਂ ਦੇ ਵਿੱਚ JSSK ਔਰ JSY ਮੁੱਖ ਸਕੀਮਾਂ ਹੈ, ਜਿਹਦੇ ਵਿੱਚ ਫ੍ਰੀ ਡਿਲੀਵਰੀ ਔਰ ਫ੍ਰੀ ਡਾਇਗਨੋਸਟਿਕ ਸਰਵਿਸਿਜ਼ ਹਰ ਇੱਕ ਗਰਭਵਤੀ ਔਰਤ ਨੂੰ ਦਿੱਤੀਆਂ ਜਾਂਦੀਆਂ। ਨਾਲ ਹੀ ਹਰ ਮਹੀਨੇ ਦੀ 9 ਤਰੀਕ ਔਰ 23 ਤਰੀਕ ਨੂੰ ਪ੍ਰਧਾਨ ਮੰਤਰੀ ਸੁਰੱਖਿਅਤ ਮਾਤ੍ਰਿਤਵ ਅਭਿਆਨ ਹੈ, ਜਿਹਦੇ ਵਿੱਚ ਗਰਭਵਤੀ ਔਰਤਾਂ ਦਾ ਸਪੈਸ਼ਲ ਚੈੱਕਅਪ ਬਾय ਡਾਕਟਰਸ ਕੀਤਾ ਜਾਂਦਾ ਹੈ ਔਰ ਸਭ ਤਰ੍ਹਾਂ ਦੇ ਟੈਸਟ ਵੀ ਫ੍ਰੀ ਕੀਤੇ ਜਾਂਦੇ ਔਰ ਦਵਾਈਆਂ ਫ੍ਰੀ ਪ੍ਰੋਵਾਈਡ ਕੀਤੀਆਂ ਜਾਂਦੀਆਂ। ਨਾਲ ਹੀ ਜਿਹੜੀਆਂ ਧੀਆਂ ਹੈਗੀਆਂ ਸਾਡੀਆਂ, ਜਨਮ ਤੋਂ ਲੈ ਕੇ 5 ਸਾਲ ਦੀ ਉਮਰ ਤੱਕ ਉਹਨਾਂ ਨੂੰ ਟ੍ਰੀਟਮੈਂਟ ਹਰ ਇੱਕ ਸਰਕਾਰੀ ਹਸਪੀਟਲ ਦੇ ਵਿੱਚ ਫ੍ਰੀ ਪ੍ਰੋਵਾਈਡ ਕੀਤਾ ਜਾਂਦਾ।
ਤੇ ਪਹਿਲੇ ਬੱਚੇ ਦੇ ਜਨਮ ਵੇਲੇ 5000 ਰੁਪਏ ਤੇ ਦੂਜੇ ਬੱਚੇ ਦੇ ਜਨਮ ਵੇਲੇ 6000 ਰੁਪਏ ਦੀ ਮਦਦ ਕੀਤੀ ਜਾਂਦੀ ਹੈ। ਨਾਲ ਹੀ ਨਾਲ ਹਿੰਸਾ ਤੋਂ ਪੀੜਤ ਔਰਤਾਂ ਨੂੰ ਰਹਿਣ ਲਈ ਰਿਹਾਇਸ਼ ਅਤੇ ਮੁਫਤ ਕਾਨੂੰਨੀ ਸਹਾਇਤਾ ਦਿੱਤੀ ਜਾਂਦੀ ਹੈ। ਇਹਨਾਂ ਪੰਜਾਬ ਸਰਕਾਰ ਦੀ ਸ਼ਲਾਘਾ ਸਕੀਮਾਂ ਦੇ ਵਿੱਚ ਇੱਕ ਖਾਸ ਸਕੀਮ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਵਿਆਹ ਤੇ ਉਹਨਾਂ ਨੂੰ 51,000 ਰੁਪਏ ਸ਼ਗਨ ਦੇ ਤੌਰ ਤੇ ਦਿੱਤੇ ਜਾਂਦੇ ਨੇ। ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਦੀ ਧੀ ਦੀ ਜਗ੍ਹਾ ਘਰ ਦੀ ਚਾਰ ਦੀਵਾਰੀ, ਚੂਲ੍ਹਾ ਚੌਕਾ ਨਹੀਂ ਰਹਿ ਗਈ। ਖੇਡਾਂ ਤੋਂ ਲੈ ਕੇ ਵਿਗਿਆਨ, ਵਪਾਰ ਤੋਂ ਲੈ ਕੇ ਕਲਾ, ਰਾਜਨੀਤੀ ਤੋਂ ਲੈ ਕੇ ਫੌਜ ਤੇ ਹੁਣ ਤਾਂ ਚੰਨ ਤਾਰਿਆਂ ਨੂੰ ਵੀ ਪਿੱਛੇ ਛੱਡ ਆਈਆਂ ਸਾਡੀਆਂ ਕੁੜੀਆਂ।
ਮੇਰਾ ਨਾਮ ਕਿਰਨਪ੍ਰੀਤ ਕੌਰ ਹੈ। ਮੈਂ ਪਲੱਸ 2 ਜਮਾਤ ਦੀ ਵਿਦਿਆਰਥਣ ਹਾਂ। ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਵਿੱਚ ਪੜ੍ਹਦੀ ਹਾਂ। ਮੈਂ ਪਿਛਲੇ 8 ਸਾਲਾਂ ਤੋਂ ਖੇਡਦੀ ਆ ਰਹੀ ਹਾਂ। ਪਿਛਲੇ ਮਹੀਨੇ ਨੈਸ਼ਨਲ 68 ਸਕੂਲ ਗੇਮਸ ਖੇਡ ਕੇ ਆਈ ਹਾਂ, ਜਿਸ ਵਿੱਚ ਮੇਰੀ ਗੋਲਡ ਮੈਡਲ ਆਇਆ ਹੈ।
ਦੱਸਣਯੋਗ ਹੈ ਕਿ ਕਪੂਰਥਲਾ ਪ੍ਰਸ਼ਾਸਨ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਮੁਹਿੰਮ ਨੂੰ ਵੱਧ ਚੜ੍ਹ ਕੇ ਜਨ-ਜਨ ਤੱਕ ਪਹੁੰਚਾਇਆ ਜਾ ਰਿਹਾ ਹੈ, ਤਾਂ ਜੋ ਸਾਡੇ ਘਰ ਦੀ ਧੀ ਸਾਡੇ ਪੰਜਾਬ, ਸਾਡੇ ਸਮਾਜ ਤੇ ਸਾਡੇ ਦੇਸ਼ ਦੇ ਨਾਲ-ਨਾਲ ਪੂਰੀ ਦੁਨੀਆ ਦੇ ਵਿੱਚ ਆਪਣਾ ਨਾਮ ਸੁਨਹਿਰੇ ਸ਼ਬਦਾਂ ਦੇ ਵਿੱਚ ਲਿਖਵਾ ਸਕੇ ਤੇ ਆਪਣੇ ਪੈਰਾਂ ਤੇ ਖੜ ਸਕੇ। ਨਾਲ ਹੀ ਨਾਲ ਇਹ ਵੀ ਦੱਸਣਯੋਗ ਹੈ ਕਿ ਅੱਜ ਸਾਡਾ ਸਮਾਜ ਪੂਰੀ ਤਰ੍ਹਾਂ ਬਦਲ ਰਿਹਾ ਹੈ। ਜਿੱਥੇ ਪਹਿਲਾਂ ਕੁੜੀਆਂ ਦੇ ਜਨਮ ਨੂੰ ਚੁੱਪਚਾਪ ਸਵੀਕਾਰ ਕੀਤਾ ਜਾਂਦਾ ਸੀ, ਉੱਥੇ ਅੱਜ ਲੋਕ ਆਪਣੀਆਂ ਧੀਆਂ ਦੀ ਲੋਹੜੀ ਮਨਾਉਂਦੇ ਨੇ, ਉਹਨਾਂ ਦੇ ਜਨਮ ਨੂੰ ਖੁਸ਼ੀਆਂ ਤੇ ਸਮਾਗਮਾਂ ਨਾਲ ਸਜਾਉਂਦੇ ਨੇ।
ਜ਼ਿਲ੍ਹਾ ਪ੍ਰਸ਼ਾਸਨ ਕਪੂਰਥਲਾ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਯੋਜਨਾ ਤਹਿਤ ਕੁੜੀਆਂ ਦੀ ਸਿੱਖਿਆ, ਸਿਹਤ ਤੇ ਸਵੈ ਰੋਜ਼ਗਾਰ ਲਈ ਵਡੇਰੇ ਯਤਨ ਕੀਤੇ ਜਾ ਰਹੇ ਹਨ। ਮੈਨੂੰ ਇਹ ਦੱਸਦਿਆਂ ਵੀ ਖੁਸ਼ੀ ਹੋ ਰਹੀ ਹੈ ਕਿ ਕਪੂਰਥਲਾ ਜ਼ਿਲ੍ਹੇ ਵਿੱਚ 1000 ਮੁੰਡਿਆਂ ਪਿੱਛੇ ਕੁੜੀਆਂ ਦੀ ਗਿਣਤੀ 987 ਹੈ, ਜੋ ਕਿ ਸੂਬੇ ਭਰ ਵਿੱਚ ਸਭ ਤੋਂ ਜ਼ਿਆਦਾ ਹੈ। ਆਓ ਸਾਰੇ ਮਿਲ ਕੇ ਕੁੜੀਆਂ ਨੂੰ ਸਮਾਜ ਦੇ ਹਰ ਖੇਤਰ ਵਿੱਚ ਬਰਾਬਰ ਦੇ ਮੌਕੇ ਪ੍ਰਦਾਨ ਕਰੀਏ, ਤਾਂ ਜੋ ਉਹ ਹੋਰ ਸਮਰੱਥਾ ਨਾਲ ਸਮਾਜ ਦੀ ਤਰੱਕੀ ਵਿੱਚ ਹੋਰ ਵੱਡੀ ਭੂਮਿਕਾ ਨਿਭਾ ਸਕਣ।
ਤੇ ਆਓ ਅਸੀਂ ਵੀ ਇਸ ਬਦਲਾਵ ਦੀ ਇਸ ਲਹਿਰ ਦਾ ਹਿੱਸਾ ਬਣੀਏ, ਹਰ ਕੁੜੀ ਦੇ ਜਨਮ ਨੂੰ ਜਸ਼ਨ ਬਣਾਈਏ, ਕਿਉਂਕਿ ਜਦ ਧੀਆਂ ਅੱਗੇ ਵਧਦੀਆਂ ਨੇ ਤਾਂ ਤਰੱਕੀ ਸਿਰਫ ਘਰ ਪਰਿਵਾਰ ਦੀ ਤੇ ਰਾਜ ਦੀ ਨਹੀਂ, ਪੂਰੇ ਦੇਸ਼ ਦੀ ਹੁੰਦੀ ਹੈ।